ਹਾਂਜੀ, ਨੌਜਵਾਨ ਸੇਵਾ ਕਲੱਬ ਵੱਲੋਂ ਗਿੱਧਾ ਪੰਜਾਬ ਦਾ ਲਾਵੇ ਅੰਬਰੀ ਉਡਾਰੀਆਂ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਗਊਸ਼ਾਲਾ ਭਵਨ ਵਿੱਚ, ਜਿਹਦੇ ਵਿੱਚ ਸਾਰੇ ਮਤਲਬ ਬੱਚਿਆਂ ਦੇ ਸਕੂਲਾਂ ਦੇ ਬੱਚਿਆਂ ਨੂੰ ਬੁਲਾ ਕੇ ਗਿੱਧਾ ਭੰਗੜਾ ਦੇ ਪ੍ਰੋਗਰਾਮ ਕਰਾਏ ਜਾਣਗੇ, ਇਨਾਮ ਦਿੱਤੇ ਜਾਣਗੇ। ਉਹ ਤਰੀਕ ਮੇਰੇ ਖਿਆਲ 'ਚ ਹਾਂ ਦਸ ਮਈ ਦੀ ਤਰੀਕ ਹੈ, ਚੌਵੀ ਦਸ ਦਸ ਮਈ ਵੀਹ ਸੌ ਚੌਵੀ ਨੂੰ, ਦਿਨ ਸ਼ੁੱਕਰਵਾਰ। ਤੇ ਗਊਸ਼ਾਲਾ ਵਿਖੇ ਪਹੁੰਚ ਕੇ ਰੌਣਕ ਵਧਾਇਓ ਤੇ ਸਾਰੇ ਬੱਚਿਆਂ ਦਾ ਗਿੱਧਾ ਭੰਗੜਾ ਦੇਖਿਓ। ਬੜੇ ਸੋਹਣੇ ਸੋਹਣੇ ਬੱਚੇ ਸੱਜ ਕੇ ਆਉਣਗੇ, ਫੁਲਕਾਰੀਆਂ ਝੂਮਰਾਂ ਲੈ ਕੇ ਆਉਣਗੇ, ਸੱਗੀਆਂ ਫੁੱਲੀਆਂ ਪਾਈਆਂ ਹੋਣਗੀਆਂ, ਪੁਰਾਣਾ ਪੰਜਾਬੀ ਪਹਿਰਾਵਾ ਦਿਖਾਇਆ ਜਾਊਗਾ। ਦਸ ਦੇ ਬੱਚੇ ਵੀ ਆਉਣਗੇ, ਮੁਕਾਬਲੇ ਲਿਖਾਈ ਦੇ ਵੀ ਕਰਾਏ ਜਾਣਗੇ। ਤੇ ਛੋਟੀ ਜਿਹੀ ਐਂਟਰੀ ਫੀਸ ਆ। ਸਾਰੇ ਮੈਂ ਬੇਨਤੀ ਕਰਦਾ ਮਾਂ ਬਾਪ ਬਾਪਾਂ ਨੂੰ ਵੀ ਬੱਚਿਆਂ ਦੇ ਖਾਤਰ ਪੰਜ ਪੰਜ ਸੌ ਰੁਪਈਆ ਜ਼ਰੂਰ ਕੱਢ ਕੇ ਆਪਣੀਆਂ ਟੀਮਾਂ ਬਣਾ ਕੇ ਲੈ ਕੇ ਆਓ। ਸਾਰੇ ਸਕੂਲਾਂ ਨੂੰ ਮੇਰੀ ਬੇਨਤੀ ਹੈ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ। ਨਾਮ ਪਹਿਲਾ ਨਾਮ ਹੈ ਇੱਕੀ ਹਜ਼ਾਰ ਦਾ ਜੀ, ਦੂਸਰਾ ਹੈਗਾ ਗਿਆਰਾਂ ਹਜ਼ਾਰ ਦਾ, ਤੀਸਰਾ ਇਕਵੰਜਾ ਸੌ ਤੇ ਐਂਟਰੀ ਫੀਸ ਹੈ ਪੰਜ ਸੌ ਰੁਪਈਆ। ਬਾਕੀ ਹੈ ਹਾਂ ਬਾਕੀ ਦਸ ਸਾਈਕਲ ਨੇ। ਸਨਮਾਨਿਤ ਸਾਰਿਆਂ ਨੂੰ ਕੀਤਾ ਜਾਊਗਾ, ਮਾਨ ਸਾਰਾ ਬੱਚਿਆਂ ਦਾ ਰੱਖਿਆ ਜਾਊਗਾ, ਕਿਸੇ ਨੂੰ ਬਗੈਰ ਮਾਨ ਤੋਂ ਨਹੀਂ ਮੋੜਿਆ ਜਾਊਗਾ। ਗੁਰੂ ਕਾ ਲੰਗਰ ਵੀ ਟੁੱਟ ਵਰਤੂਗਾ।
ਨੌਜਵਾਨ ਸੇਵਾ ਕਲੱਬ ਮਾਨਸਾ ਵੱਲੋਂ ਗਿੱਧਾ ਪੰਜਾਬ ਦਾ ਲਾਵੇ ਅੰਬਰੀ ਉਡਾਰੀਆਂ ਮਿਤੀ ਦਸ ਮਈ ਨੂੰ, ਦਿਨ ਸ਼ੁੱਕਰਵਾਰ ਨੂੰ, ਟਾਈਮ ਨੌਂ ਤੋਂ ਤਕਰੀਬਨ ਤਿੰਨ ਵਜੇ ਤੱਕ ਗਊਸ਼ਾਲਾ ਭਵਨ ਮਾਨਸਾ ਵਿਖੇ ਕਰਵਾਇਆ ਜਾ ਰਿਹਾ ਹੈ। ਪਹਿਲਾ ਇਨਾਮ ਹੈ ਇੱਕੀ ਹਜ਼ਾਰ ਰੁਪਇਆ ਤੇ ਦੂਸਰਾ ਇਨਾਮ ਹੈ ਗਿਆਰਾਂ ਹਜ਼ਾਰ ਰੁਪਇਆ, ਤੀਸਰਾ ਇਨਾਮ ਹੈ ਇਕਵੰਜਾ ਸੌ ਰੁਪਇਆ। ਤੇ ਇਹਦੇ ਵਿੱਚ ਦਸ ਸਾਈਕਲ ਵੀ ਵੰਡੇ ਜਾਣਗੇ, ਕੂਪਨ ਸਿਸਟਮ ਹੋਊਗਾ। ਐਂਟਰੀ ਫੀਸ ਹੈ ਪ੍ਰਤੀ ਬੱਚਾ ਪੰਜ ਸੌ ਰੁਪਏ। ਗੁਰੂ ਕਾ ਲੰਗਰ ਅਟੁੱਟ ਵਰਤੂਗਾ। ਇਹ ਨੌਜਵਾਨ ਸੇਵਾ ਕਲੱਬ ਦੇ ਹਿੱਸੇ ਆਇਆ, ਨੌਜਵਾਨ ਸੇਵਾ ਕਲੱਬ ਦਾ ਵੱਡਾ ਉਪਰਾਲਾ ਜੀ।
ਇਹ ਤਾਂ ਗੱਲ ਕੀਤੀ, ਕਿਹੜੇ ਕਿਹੜੇ ਬੱਚੇ ਭਾਗ ਲੈ ਸਕਦੇ, ਉਮਰ ਕੀ ਹੈ ਇਹਨਾਂ ਦੇ ਬੱਚਿਆਂ ਦੀ?
ਉਮਰ ਇਹਨਾਂ ਦੀ ਪੋਸਟਰ ਤੇ ਪਲੱਸ ਟੂ ਤੱਕ ਉਮਰ ਦਰਸਾਈ ਗਈ ਹੈ। ਇਹਦੇ ਚ ਪਲੱਸ ਟੂ ਤੱਕ ਦੇ ਬੱਚੇ ਭਾਗ ਲੈ ਸਕਦੇ ਨੇ।